ਹਾਂ ਜੀ ਠੇਕੇਦਾਰ ਜੀ।
ਹਾਂਜੀ।
15 ਬੋਰੀਆਂ ਸੀਮਿੰਟ ਦੀਆਂ ਸੀ ਤੇ ਕਿੰਨਾ ਏਰੀਆ ਨਿਕਲ ਗਿਆ ਆਪਣੀਆਂ? ਕਿੰਨੇ?
ਆਪਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੋੜ੍ਹਾ ਨੇੜੇ ਆ ਜਾ ਮੇਰਾ ਵੀਰ, ਆਵਾਜ਼ ਕਲੀਅਰ ਚੱਲ ਜੂਗੀ, ਹੈਂ।
ਹਾਂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਨਾ ਇਹ 12 ਬਾਈ 12 ਮਤਲਬ ਕਿ ਕਮਰਾ ਵਾ।
ਅੱਛਾ।
ਤੇ ਟੋਟਲ ਇਹਦੀ ਆਪਣੀ ਜਿਹੜੀ ਉਚਾਈ ਆ 11 ਫੁੱਟ ਆ। ਤੇ ਇੱਕ ਕਮਰਾ ਆਪਣਾ 528 ਫੁੱਟ ਬਣਦਾ ਵਾ ਥਾਂ ਏਰੀਆ।
ਅੱਛਾ।
ਦੋ ਕਮਰੇ ਆਪਣੇ 528 ਦੇ ਆ ਤੇ ਜਿਹੜਾ ਤੀਸਰਾ ਉਹ 8 ਬਾਈ 12 ਦਾ ਵਾ। ਉਹ ਆਪਣਾ ਬਣਦਾ ਵਾ ਇਹ ਆਪਣਾ 400 ਫੁੱਟ ਪੂਰਾ।
ਅੱਛਾ।
ਇਹ ਟੋਟਲ ਮਿਲਾ ਕੇ ਆਪਣਾ ਹੁੰਦਾ ਵਾ 1496 ਫੁੱਟ।
ਅੱਛਾ ਜੀ।
ਜਿਸ ਦੇ ਵਿੱਚੋਂ ਆਪਣੀਆਂ 3.5 ਬਾਈ 7 ਫੁੱਟ ਦੀਆਂ ਚੁਗਾਠਾਂ ਵਾ ਤਿੰਨ।
ਅੱਛਾ ਜੀ।
ਇੱਕ ਚੁਗਾਠ ਬਣਦੀ ਆ 24.5, 24.5 ਮਤਲਬ ਕਿ।
ਅੱਛਾ।
ਤੇ ਟੋਟਲ ਉਹ ਬਣਦਾ ਵਾ 73.5, ਯਾਨੀ ਕਿ 73 ਫੁੱਟ, 73.5 ਫੁੱਟ।
ਅੱਛਾ।
ਜਿਹੜਾ ਉਹ ਏਰੀਆ ਵਿੱਚੋਂ ਕੱਢ ਲੈਣਾ ਵਾ 1496 ਚੋਂ।
ਅੱਛਾ ਜੀ।
ਤੇ ਬਚਦਾ ਆਪਣੇ ਕੋਲ 1496 ਚੋਂ 73 ਕੱਢਤਾ ਆਪਾਂ ਤੇ ਸਾਢੇ ਕੁ ਆਪਣਾ 1400, ਸਾਢੇ 22।
ਅੱਛਾ।
ਤੇ ਸਾਢੇ 22।
14.25 ਫੁੱਟ ਮਤਲਬ।
ਹਾਂਜੀ, 14.25 ਸੈਂਕੜੇ ਜਿਹੜਾ ਥਾਂ ਵਾ ਆਪਣਾ 15 ਬੋਰੀਆਂ ਦੇ ਨਾਲ ਨਿਕਲ ਗਿਆ ਵਾ। ਵਿੱਚੇ ਆਪਾਂ ਪਣਾ ਵੀ ਵਰਤੇ, ਪਣੇ ਵਾਸਤੇ ਵੀ ਵਰਤੋਂ ਕੀਤੀ ਆ। ਤੇ ਵਿੱਚੇ ਆਪਾਂ ਖੁੱਡੇ ਜਿਹੜੇ ਆਪਣੇ ਹੁੰਦੇ ਆ, ਗਾਡਰਾਂ ਵਾਲੇ, ਉਹ ਵੀ ਆਪਾਂ ਬੰਦ ਕੀਤੇ ਤਕਰੀਬਨ ਸਾਰੇ ਆਪਾਂ।
ਹਾਂ,
ਤੇ
15 ਬੋਰੀਆਂ ਇਹਦੇ, ਇੱਕ 16 ਬੋਰੀਆਂ ਲੱਗ ਗਈਆਂ ਨਾ ਇੱਕ ਪਣੇ ਵਾਲੀ।
ਹਾਂ, ਇੱਕ ਪਣੇ ਵਾਲੀ 16 ਬੋਰੀਆਂ ਤੇ ਤਕਰੀਬਨ ਆਪਣਾ ਇੱਕ ਸੈਂਕੜਾ ਬੋਰੀ ਦੇ ਨਾਲ ਜਿਹੜਾ ਪਲਸਤਰ ਵਾ ਉਹ ਨਿਕਲਿਆ ਵਾ ਆਪਣਾ।
ਅੱਛਾ।
ਪੂਰੀ ਐਸਟੀਮੇਟ ਦੇ ਹਿਸਾਬ ਨਾਲ ਆਪਣਾ ਇਹ ਇੱਕ ਸੈਂਕੜਾ ਇੱਕ ਬੋਰੀ ਸੀਮਿੰਟ ਨੇ ਕੱਢਿਆ ਵਾ। ਤੇ ਕਿਤੇ ਵੱਧ ਵੀ ਕਿਤੇ ਘੱਟ ਵੀ ਲੱਗ ਜਾਂਦਾ, ਕੋਈ ਕੰਧ ਸਾਫ਼ ਹੁੰਦੀ ਐ, ਇਸ ਨਾਲ ਰਲ ਮਿਲ ਕੇ ਆਪਣਾ 15 ਬੋਰੀਆਂ ਦੇ ਨਾਲ 1422 ਫੁੱਟ ਜਿਹੜਾ ਥਾਂ ਆਪਣਾ ਨਿਕਲਿਆ ਵਾ।
ਠੀਕ।
ਹਾਂ, ਬਾਕੀ ਵੀਡੀਓ ਜਿਹੜੀ ਆ ਮੇਰੇ ਵੀਰ ਵੇਖਦੇ ਆ, ਜੇ ਜਾਣਕਾਰੀ ਚੰਗੀ ਲੱਗੇ ਤੇ ਸ਼ੇਅਰ ਕਰ ਦਿਓ। ਤੇ ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।